ਹਾਂਜੀ ਸਰ, ਅੱਜ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ, ਕੀ ਕਹਿਣਾ?
ਦੇਖੋ, ਅੱਜ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਆ ਔਰ ਗੁਰੂ ਸਾਹਿਬ ਦਾ ਕੋਟਾਨ ਕੋਟਾਨ ਸ਼ੁਕਰ ਵੀ ਕਰਦੇ ਆ ਕਿ ਉਹਨਾਂ ਨੇ ਲੋਕ ਸਭਾ ਦੀ ਜਿਹੜੀ ਜ਼ਿੰਮੇਵਾਰੀ ਦਿੱਤੀ, ਕਿਉਂਕਿ ਉਸ ਤੋਂ ਬਾਅਦ ਮੈਂ ਪਹਿਲੀ ਵਾਰ ਹੀ ਆਇਆ। ਗੁਰੂ ਸਾਹਿਬ ਦਾ ਸ਼ੁਕਰਾਨਾ ਵੀ ਕਰਨਾ ਹੈ ਔਰ ਇਸ ਬਹਾਨੇ ਨਾਲ ਇੱਥੇ ਕੁਝ ਸਮਾਗਮ ਵੀ ਸੀਗੇ, ਉਹਨਾਂ 'ਚ ਵੀ ਸ਼ਿਰਕਤ ਕਰਨੀ ਹੈ।
ਜਲੰਧਰ ਜਿਮਨੀ ਚੋਣ ਦਾ ਰਿਜ਼ਲਟ ਹੈ, ਕਿਵੇਂ ਦੇਖਦੇ?
ਦੇਖੋ, ਜਲੰਧਰ ਦੇ ਚੋਣਾਂ ਨੂੰ ਲੈ ਕੇ ਕਿਉਂਕਿ ਅਸੀਂ ਕਾਫੀ ਦਿਨ ਉੱਥੇ ਲਾਏ ਆ, ਇਹ ਬੇਸਿਕਲੀ ਤੇ ਜਲੰਧਰ ਦੇ ਲੋਕਾਂ ਤੇ ਇਲੈਕਸ਼ਨ ਥੋਪਿਆ ਗਿਆ ਹੈ ਔਰ ਜਲੰਧਰ ਵੈਸਟ ਦੇ ਲੋਕਾਂ ਨੂੰ ਇਸ ਗੱਲ ਦਾ ਅਹਿਸਾਸ ਵੀ ਹੈ ਔਰ ਇਹ ਪੂਰੀ ਚੋਣ ਜਿਹੜੀ ਹੈ ਕੈਂਡੀਡੇਟਾਂ ਦੇ ਕਿਰਦਾਰ ਨੂੰ ਲੈ ਕੇ ਪੂਰੀ ਹੋਈ ਹੈ, ਜਿਹਦੇ 'ਚ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਜਿਹੜੇ ਮਹਿੰਦਰ ਭਗਤ ਜੀ ਹੈ, ਉਹਨਾਂ ਦੀ ਰਾਜਨੀਤੀ ਬੜੀ ਸਾਫ਼ ਸੁਥਰੀ ਰਹੀ ਹੈ। ਉਹਨਾਂ ਦੇ ਫਾਦਰ ਸਾਹਿਬ ਵੀ ਮਿਨਿਸਟਰ ਰਹੇ ਆ ਔਰ ਚਾਹੇ ਕਾਂਗਰਸ ਦੇ ਹੋਣ ਚਾਹੇ ਭਾਜਪਾ ਦੇ, ਉਹਨਾਂ ਤੇ ਬਹੁਤ ਤਰ੍ਹਾਂ ਦੇ ਐਲੀਗੇਸ਼ਨ ਸ਼ਹਿਰ 'ਚ ਲੱਗਦੇ ਆ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਵੀ ਬੜਾ ਸਮਾਂ ਲਾਇਆ ਹੈ ਤੇ ਸਾਨੂੰ ਬੜੀ ਉਮੀਦ ਹੈ ਕਿ ਵੱਡੇ ਮਾਰਜਨ ਨਾਲ ਜਲੰਧਰ ਵੈਸਟ ਦੇ ਲੋਕ ਜਿਹੜੇ ਆ ਮਹਿੰਦਰ ਭਗਤ ਜੀ ਨੂੰ ਜਿਤਾ ਕੇ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰਨ।
ਸਿਆਸੀ ਪਾਰਟੀਆਂ ਨੇ ਆਮ
ਦੇਖੋ, ਮੈਨੂੰ ਲੱਗਦਾ ਇਹਦੇ ਤੇ ਆਲਰੇਡੀ ਆਨਰੇਬਲ ਹਾਈ ਕੋਰਟ ਨੇ ਨੋਟਿਸ ਲਿਆ ਆ ਔਰ ਜਦੋਂ ਮਾਮਲਾ ਸਬ ਜੁਡਿਸ ਹੈ ਤੇ ਉਹਦੇ ਤੇ ਬਹੁਤ ਜ਼ਿਆਦਾ ਬੋਲਣ ਦੀ ਲੋੜ ਨਹੀਂ। ਜਿਹੜੀ ਰਿਪੋਰਟ ਪੰਜਾਬ ਪੁਲਿਸ ਨੇ ਰੱਖੀ, ਆਉਣ ਵਾਲੇ ਟਾਈਮ 'ਚ ਆ ਹੀ ਜਾਣੀ।